ਵੱਡੀ ਖਬਰ ਪੰਜਾਬ ਦੇ ਲੋਕਾਂ ਤੇ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਅੱਜ ਕੈਬਨਿਟ ਮੀਟਿੰਗ ਕੀਤੀ। ਕੈਬਨਿਟ ਮੀਟਿੰਗ ਦੇ ਵਿੱਚ ਅਹਿਮ ਤੇ ਵੱਡੇ ਫੈਸਲੇ ਲੈ ਲਏ ਗਏ ਨੇ। ਤਾਂ ਇਹ ਵੱਡੇ ਫੈਸਲਿਆਂ ਦੀ ਜਾਣਕਾਰੀ ਖੁਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਮੀਡੀਆ ਦੇ ਮੁਖਾਤਿਬ ਹੋ ਕੇ ਦਿੱਤੀ ਆ। ਕਿਹੜੇ ਵੱਡੇ ਫੈਸਲੇ ਪੰਜਾਬ ਦੇ ਲਈ ਲਏ ਤੇ ਨਾਲ ਹੀ ਕਿਸਾਨਾਂ ਦੇ ਨਾਲ ਹਿੱਕ ਠੋਕ ਕੇ ਖੜ ਗਏ ਨੇ। ਕਹਿੰਦੇ ਅੰਨਦਾਤਾ ਨੂੰ ਬਦਨਾਮ ਨਾ ਕਰੋ ਕਿ ਪੰਜਾਬ ਦੇ ਕਿਸਾਨ ਪਰਾਲੀ ਨੂੰ ਅੱਗ ਲਗਾਉਂਦੇ ਨੇ, ਉਸ ਦਾ ਧੂੰਆਂ ਦਿੱਲੀ ਪਹੁੰਚ ਜਾਂਦਾ। ਤਾਂ ਕਹਿੰਦੇ ਹਵਾ ਤਾਂ ਚੱਲ ਨਹੀਂ ਰਹੀ, ਫਿਰ ਦਿੱਲੀ ਧੂੰਆਂ ਕਿਵੇਂ ਪਹੁੰਚ ਜਾਂਦਾ? ਤੇ ਹਰਿਆਣਾ ਵੀ ਵਿਚਾਲੇ ਆਉਂਦਾ, ਹਰਿਆਣਾ ਵੀ ਖੇਤੀ ਕਰਦਾ, ਹਰਿਆਣੇ ਦਾ ਧੂੰਆਂ ਦਿੱਲੀ ਨਹੀਂ ਜਾਂਦਾ? ਕੀ ਪੰਜਾਬ ਦਾ ਧੂੰਆਂ ਹਰਿਆਣੇ ਨੂੰ ਕ੍ਰਾਸ ਕਰਕੇ ਚਲੇ ਜਾਂਦਾ? ਅਹਿਮ ਤੇ ਵੱਡੇ ਸਵਾਲ ਕੇਂਦਰ ਦੀ ਸਰਕਾਰ ਦੇ ਉੱਤੇ ਚੁੱਕੇ ਨੇ, ਦਿੱਲੀ ਦੀ ਸਰਕਾਰ ਦੇ ਉੱਤੇ ਚੁੱਕੇ ਨੇ ਤੇ ਨਾਲ ਪੰਜਾਬੀਆਂ ਨੂੰ ਵੱਡੀ ਖੁਸ਼ੀਆਂ ਦੀ ਖਬਰ ਸੁਣਾ ਦਿੱਤੀ ਹੈ।
ਪੁਲਿਸ ਨੂੰ ਵੀ ਅਪਡੇਟ ਰੱਖਣਾ ਬੜਾ ਜ਼ਰੂਰੀ ਹੈ। ਉਹਨਾਂ ਕੋਲੇ ਵੀ ਇਨਫਰਾਸਟ੍ਰਕਚਰ ਜਿਹੜਾ ਉਹ ਉਸ ਲੈਵਲ ਦਾ ਹੋਵੇ ਕਿ ਉਹ ਮੁਕਾਬਲਾ ਕਰ ਸਕਣ। ਆਮ ਤੌਰ ਤੇ ਜੋ ਗਰਾਊਂਡ ਤੋਂ ਸਾਡੇ ਕੋਲੇ ਫੀਡਬੈਕ ਆਉਂਦੀ ਸੀ, ਉਹਦੇ ਵਿੱਚ ਕਾਫੀ ਲੋਕਾਂ ਦੀਆਂ ਸ਼ਿਕਾਇਤਾਂ ਕਹਿ ਲਓ ਜਾਂ ਸ਼ਿਕਵੇ ਕਹਿ ਲਓ ਕਿ ਜੀ ਸਾਡੇ ਪਿੰਡ ਜਿਹੜਾ ਬੰਦਾ ਨਸ਼ਾ ਵੇਚਦਾ ਹੈ, ਉਹਨੂੰ ਅਸੀਂ ਥਾਣੇ ਲੈ ਜਾਂਦੇ ਹਾਂ ਫੜ ਕੇ, ਪਰ ਕਾਨੂੰਨ ਇੰਨਾ ਕਮਜ਼ੋਰ ਹੈ ਜਾਂ ਇੰਨੀਆਂ ਉਹਦੇ 'ਚ ਲੂਪ ਹੋਲਸ ਨੇ ਕਿ ਅਸੀਂ ਬਾਅਦ ਚ ਆਉਂਦੇ ਹਾਂ ਪਿੰਡ, ਉਹ ਪਹਿਲਾਂ ਆ ਜਾਂਦਾ ਹੈ, ਕਿਉਂਕਿ ਜ਼ਮਾਨਤ ਹੋ ਜਾਂਦੀ ਹੈ, ਥਾਣੇ 'ਚ ਜ਼ਮਾਨਤ ਹੋ ਜਾਂਦੀ ਹੈ। ਜਾਂ ਫਿਰ ਪੋਲੀਟੀਕਲ ਇੰਟਰਫੇਰੈਂਸ ਬਹੁਤ ਜ਼ਿਆਦਾ ਸੀ, ਜਿਹੜੀ ਕਿ ਹੁਣ ਬਿਲਕੁਲ ਬੰਦ ਕਰਤੀ ਅਸੀਂ। ਕਿਸੇ ਵੀ ਸਾਡੇ ਐਮਐਲਏ ਦਾ, ਮੰਤਰੀ ਦਾ ਜਾਂ ਕਿਸੇ ਚੇਅਰਮੈਨ ਦਾ ਜਾਂ ਪੋਲੀਟੀਕਲ ਬੰਦਾ ਫੋਨ ਨਹੀਂ ਤੁਹਾਨੂੰ ਆਉਂਦਾ ਹੋਊਗਾ ਕਿ ਇਹਨੂੰ ਛੱਡ ਦਿਓ, ਇਹ ਆਪਣਾ ਬੰਦਾ ਹੈ, ਇਹ 'ਤੇ ਪਰਚਾ ਪਾ ਦਿਓ, ਇਹ ਉਹਨਾਂ ਦਾ ਬੰਦਾ ਹੈ, ਫਲਾਣੇ ਦਾ ਬੰਦਾ ਹੈ। ਤੁਹਾਨੂੰ ਬਿਲਕੁਲ ਫ੍ਰੀ ਹੈਂਡ ਦਿੱਤਾ ਗਿਆ ਇਸ ਮਾਮਲੇ 'ਚ। ਸੈਂਟਰ ਸਰਕਾਰ ਨਾਲ ਵੀ ਅਸੀਂ ਮੌਕੇ ਮੌਕੇ ਤੇ ਡਿਸਕਸ਼ਨ ਕਰਦੇ ਰਹਿੰਦੇ ਹਾਂ ਕਿ ਐਨਡੀਪੀਐਸ ਐਕਟ ਦੇ ਵਿੱਚ ਇਸ ਤਰ੍ਹਾਂ ਦੀ ਪ੍ਰੋਵੀਜ਼ਨ ਹੋਵੇ ਕਿ ਜਿਹਦੇ ਤਹਿਤ ਜਿਹੜੇ ਨਸ਼ੇ ਨਾਲ ਸਾਡੀ ਜਵਾਨੀ ਨੂੰ ਬਰਬਾਦ ਕਰ ਰਹੇ ਨੇ, ਉਹਨਾਂ ਨੂੰ ਆਪਣੀ ਸਹੀ ਜਗ੍ਹਾ ਤੇ ਪਹੁੰਚਾਇਆ ਜਾ ਸਕੇ। ਇੱਥੇ ਹੁਣ ਜਿਹੜੀ ਟ੍ਰੇਨਿੰਗ ਆ, ਉਹਦੇ ਵਿੱਚ ਸਬੂਤਾਂ ਨੂੰ ਸੰਭਾਲਣਾ, ਐਨਡੀਪੀਐਸ ਦੇ ਜਿੰਨੇ ਵੀ ਐਕਟ ਨੇ, ਐਕਟ ਦੇ ਅੰਤਰਗਤ ਕਿਹੜੇ ਐਕਟ, ਕਿਹਦੇ ਅੰਡਰ, ਕਿਹੜੇ ਐਕਟ ਦੇ ਅੰਡਰ ਐਫਆਈਆਰ ਲਿਖਣੀ ਹੈ, ਫਿਰ ਕਿਉਂਕਿ ਕਾਨੂੰਨ ਦੇਸ਼ ਦੇ ਹੁਣ ਭਾਰਤੀ ਨਿਆਂ ਸੰਹਿਤਾ ਆ ਗਈ, ਕੁਝ ਚੇਂਜਸ ਹੋਈਆਂ ਨੇ। ਇੰਡੀਅਨ ਪੈਨਲ ਜਿਹੜਾ ਪਹਿਲਾਂ ਕਾਨੂੰਨ ਸੀ ਸਾਡਾ, ਉਹਦੇ ਵਾਸਤੇ ਵੀ ਤੁਹਾਨੂੰ ਇੱਥੇ ਟ੍ਰੇਨਿੰਗ ਪ੍ਰੋਪਰ ਮਿਲੂਗੀ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਕ ਹਫ਼ਤਾ ਤੁਸੀਂ ਥੋੜ੍ਹਾ ਜਿਹਾ ਜਿਹੜੀਆਂ ਝੰਜਟ ਨੇ ਥਾਣਿਆਂ ਦੇ, ਤਹਿਸੀਲਾਂ ਦੇ, ਡਿਸਟ੍ਰਿਕਟ ਦੇ, ਉਹਨਾਂ ਤੋਂ ਥੋੜ੍ਹਾ ਜਿਹਾ ਆਫ ਰਹੋਗੇ, ਆਪਸ 'ਚ ਮਿਲੋਗੇ, ਬੈਠੋਗੇ ਇਕੱਠੇ, ਥੋੜ੍ਹਾ ਜਿਹਾ ਪੁਰਾਣਾ ਯੂਨੀਵਰਸਿਟੀ ਵਾਲਾ, ਕਾਲਜਾਂ ਵਾਲਾ ਮਾਹੌਲ ਤੁਹਾਨੂੰ ਮਿਲੂਗਾ। ਇਹ ਜ਼ਰੂਰੀ ਹੈ। ਆਪਣੇ ਮੋਬਾਈਲ ਦੇ ਵਿੱਚ ਵੀ ਹਰ ਹਫਤੇ ਕੋਈ ਨਾ ਕੋਈ ਅਪਡੇਟ ਆਈ ਰਹਿੰਦੀ ਹੈ ਕਿ ਸੌਫਟਵੇਅਰ ਅਪਡੇਟ ਕਰੋ ਜੀ। ਤਾਂ ਇਹ ਵੀ ਅਪਡੇਟ ਤੁਹਾਡੀ ਜਿਹੜੀ ਹੋ ਰਹੀ ਹੈ ਕਿ ਕਾਨੂੰਨ ਦੀਆਂ ਪੜ੍ਹਾਈਆਂ ਤੁਸੀਂ ਪੜ੍ਹ ਕੇ ਆਏ ਹੋ, ਬੜੇ ਕਾਬਲ ਅਫਸਰ ਹੋ, ਕੋਈ ਕਾਬਲੀਅਤ ਤੇ ਸ਼ੱਕ ਨਹੀਂ, ਪਰ ਨਾਲ ਦੀ ਨਾਲ ਸਮੇਂ ਦੇ ਹਾਣੀ ਹੋ ਕੇ ਚੱਲਣ ਦਾ ਵੀ ਸਮਾਂ ਹੈ, ਤਾਂ ਕਿ ਤੁਸੀਂ ਬਿਲਕੁਲ ਅਪ ਟੂ ਡੇਟ ਤੁਹਾਡੇ ਕੋਲ ਇਨਫੋਰਮੇਸ਼ਨ ਹੋਵੇ ਔਰ ਕੇਸ ਇਸ ਤਰ੍ਹਾਂ ਦਾ ਹੋਵੇ ਕਿ ਅਦਾਲਤ ਦੇ ਵਿੱਚ ਟਿਕ ਸਕੇ। ਬਹੁਤ ਵਾਰੀ, ਕਈ ਵਾਰੀ ਨਹੀਂ ਪਤਾ ਹੁੰਦਾ, ਜਦੋਂ ਥਾਣਿਆਂ 'ਚ ਮੁਨਸ਼ੀ ਜਾਂ ਜਿਹੜੇ FIR ਲਿਖਦੇ ਨੇ, ਉਹਨਾਂ ਨੂੰ ਉਹ ਟੈਕਨੀਕਲ ਲੈਂਗੁਏਜ ਨਹੀਂ ਪਤਾ ਹੁੰਦਾ ਜਿਹੜੀ ਕੋਰਟ ਦੇ ਵਿੱਚ ਚੱਲਦੀ ਹੈ। ਅਸੀਂ ਬਹੁਤ ਸਾਰੇ ਤਹਿਸੀਲ ਪੱਧਰ ਤੇ ਵੀ, ਥਾਣਾ ਪੱਧਰ ਤੇ LR ਵੀ ਦਿੱਤੇ ਨੇ ਤਾਂ ਕਿ ਤੁਸੀਂ ਕਾਨੂੰਨ ਦੇ ਐਕਸਪਰਟ ਬੰਦੇ ਦੀ ਸਲਾਹ ਨਾਲ FIR ਲਿਖ ਸਕੋ, ਤਾਂ ਕਿ ਜਦੋਂ ਉੱਥੇ ਲੈ ਕੇ ਜਾਂਦੇ ਆ ਕੇਸ ਤਾਂ ਉਹਦੀ ਜਿਹੜੀ ਭਾਸ਼ਾ ਹੈ ਉਹ ਕਾਨੂੰਨੀ ਤੌਰ ਤੇ ਬਿਲਕੁਲ ਮਾਪਦੰਡਾਂ ਤੇ ਪੂਰੀ ਉਤਰਦੀ ਹੋਵੇ। ਤੁਹਾਡੇ ਵੱਲੋਂ ਕੋਈ, ਤੁਹਾਡੀ ਇੰਟੈਂਸ਼ਨ 'ਚ ਕੋਈ ਕਮੀ ਨਹੀਂ ਰਹਿੰਦੀ, ਤੁਹਾਡੀ ਨੀਅਤ ਦੇ ਵਿੱਚ ਕੋਈ ਖੋਟ ਨਹੀਂ, ਪਰ ਜਦੋਂ ਅਦਾਲਤਾਂ ਦੇ ਵਿੱਚ ਜਾ ਕੇ ਕੋਈ ਬੰਦਾ ਜਾਂ ਜਿਹੜੇ ਕਾਨੂੰਨ ਦੇ ਮਾਹਰ ਨੇ ਉਹ ਕੋਈ ਨਾ ਕੋਈ ਕਮੀ ਕੱਢ ਕੇ ਉਸ ਬੰਦੇ ਨੂੰ ਛੱਡ ਦਿੱਤਾ ਜਾਂਦਾ ਜਾਂ ਬਰੀ ਕਰ ਦਿੱਤਾ ਜਾਂਦਾ, ਤਾਂ ਇਲਜ਼ਾਮ ਤੁਹਾਡੇ ਤੇ ਲੱਗਦੇ ਨੇ ਕਿ ਜੀ ਪੁਲਿਸ ਨੇ ਕੇਸ ਕਮਜ਼ੋਰ ਬਣਾਇਆ, ਇਹ ਤਾਂ ਰਲੇ ਹੋਏ ਨੇ, ਤਾਂ ਆਹ ਨੇ, ਉਹ ਨੇ। ਬੜਾ ਸੌਖਾ ਪੁਲਿਸ ਦਾ ਨਾਂ ਲੈਣਾ ਕਿਸੇ ਵੀ ਫੀਲਡ ਦੇ ਵਿੱਚ, ਕਿਸੇ ਵੀ ਇਸ ਤਰ੍ਹਾਂ ਦੀ ਕਮੀ ਦੇ ਵਿੱਚ।
ਪਰ ਇਹ ਹੈ ਕਿ ਅਸੀਂ ਜਦੋਂ ਦੀ ਗਵਰਨਮੈਂਟ ਆਈ ਹੈ, ਅਸੀਂ ਚਾਹੁੰਦੇ ਹਾਂ ਕਿ ਪੁਲਿਸ ਜਿਹੜੀ ਹੈ ਬਿਲਕੁਲ ਅਪਡੇਟ ਰਹੇ। ਤੁਹਾਡੀਆਂ ਗੱਡੀਆਂ, ਤੁਹਾਡੇ ਇਕਵਿਪਮੈਂਟਸ ਨਵੇਂ ਨਵੇਂ ਜਿਹੜੇ ਵੀ, ਜਿਵੇਂ ਐਂਟੀ ਡਰੋਨ ਸਿਸਟਮ ਆਪਾਂ ਨੇ ਲਾਂਚ ਕੀਤਾ ਹੁਣ ਬਾਰਡਰ ਤੇ, ਕਿਉਂਕਿ ਜਿਹੜਾ ਡਰੱਗਸ ਹੈ ਉਹ ਸਾਰਾ ਉਧਰੋਂ ਹੀ ਆਉਂਦਾ ਹੈ ਬਾਰਡਰ ਪਾਰ ਤੋਂ, ਤੇ ਉਧਰੋਂ ਡਰੋਨਸ ਆਉਂਦੇ ਨੇ ਜਿਨ੍ਹਾਂ ਨੂੰ ਟਰੈਕ ਕਰਨਾ ਬਹੁਤ ਮੁਸ਼ਕਲ ਹੈ, ਖੇਤਾਂ ਖੂਤਾਂ 'ਚ ਆ ਜਾਂਦੇ ਆ, ਉੱਥੇ ਤੱਕ ਪਹੁੰਚਦੇ ਪਹੁੰਚਦੇ ਟਾਈਮ ਲੱਗ ਜਾਂਦਾ ਹੈ। ਤਾਂ ਉਹ ਉੱਡਣ ਹੀ ਨਾ, ਜਾਂ ਉਹਨਾਂ ਨੂੰ ਰਸਤੇ ਦੇ ਵਿੱਚ ਹੀ ਜਿਹੜਾ ਉਹ ਟਰੈਕ ਕਰ ਲਿਆ ਜਾਵੇ, ਤਾਂ ਕਿ ਉਹ ਜਿਹੜੇ ਇੱਥੇ ਉਹਨਾਂ ਨੂੰ ਪਿਕ ਕਰਨ ਆਏ ਨੇ ਜਾਂ ਜਿਹੜੇ ਇੱਥੇ ਉਹਨਾਂ ਦੇ ਕੋਈ ਬੈਠੇ ਨੇ ਜਿਹੜੇ ਸ਼ਰਾਰਤੀ ਅਨਸਰ, ਉਹ ਨਾ ਪਿਕ ਕਰ ਸਕਣ, ਉਹਨਾਂ ਤੱਕ ਨਾ ਪਹੁੰਚੇ। ਫਿਰ ਉਸ ਤੋਂ ਬਾਅਦ ਰੋਜ਼ਗਾਰ, ਨੌਜਵਾਨ ਜਿਹੜੇ ਨੇ, ਜੇ ਉਹਨਾਂ ਨੂੰ ਰੋਜ਼ਗਾਰ ਮਿਲੂਗਾ ਪ੍ਰਾਈਵੇਟ ਸੈਕਟਰ 'ਚ, ਸਰਕਾਰੀ ਸੈਕਟਰ 'ਚ, ਤਾਂ ਫਿਰ ਉਹ ਇੱਧਰ ਉੱਧਰ ਨਹੀਂ ਦੇਖਣਗੇ, ਫਿਰ ਭਟਕਣਗੇ ਨਹੀਂ। ਉਹਦੇ ਵਾਸਤੇ ਦੋ ਤਿੰਨ ਤਰੀਕੇ ਨੇ ਰੋਜ਼ਗਾਰ ਜਾਂ ਡਿਗਰੀਆਂ ਮੁਤਾਬਕ ਨੌਕਰੀਆਂ, ਜੇ ਕੰਪੀਟੀਸ਼ਨ ਦੇ ਐਗਜ਼ਾਮ ਪਾਸ ਕਰਦੇ ਨੇ, ਜਾਂ ਫਿਰ ਖੇਡਾਂ ਵਾਲੇ ਪਾਸੇ ਲੈ ਕੇ ਜਾਈਏ ਤਾਂ ਕਿ ਉਹ ਗਰਾਊਂਡਾਂ 'ਚ ਜਾਣ। ਉਸ ਵੇਲੇ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤਾ, ਬਹੁਤ ਵੱਡਾ ਰਿਸਪੌਂਸ ਮਿਲ ਰਿਹਾ। ਉਹ ਵੀ ਇੱਕ ਯੁੱਧ ਨਸ਼ੇ ਵਿਰੁੱਧ ਦਾ ਇੱਕ ਪਾਰਟ ਹੈ, ਕਿਉਂਕਿ ਪੰਜਾਬੀ ਦੀ ਕਹਾਵਤ ਹੈ, ਵਿਹਲਾ ਮਨ ਸ਼ੈਤਾਨੀ ਦਾ ਘਰ। ਜਦੋਂ ਥੋੜ੍ਹਾ ਜਿਹਾ ਵਿਹਲੇ ਰਹਿੰਦੇ ਨੇ, ਫਿਰ ਮਾੜੀ ਸੰਗਤ ਵਾਲੇ ਬਹੁਤ ਨੇ ਜਿਹੜੇ ਉਹਨਾਂ ਨੂੰ ਆਪਣੇ ਨਾਲ ਰਲਾ ਕੇ ਉਹਨਾਂ ਨੂੰ ਕਿਸੇ ਨਾ ਕਿਸੇ ਗਲਤ ਕੰਮਾਂ 'ਚ ਪਾਉਣ ਵਾਸਤੇ ਪ੍ਰੇਰਿਤ ਕਰਦੇ ਰਹਿੰਦੇ। ਜੇ ਬੰਦਾ ਕੰਮ ਤੇ ਗਿਆ ਹੋਊਗਾ, ਤੁਸੀਂ ਆਪਾਂ ਸਾਰੇ ਪਿੰਡਾਂ ਵਾਲੇ ਆ, ਆਪਾਂ ਹੀ ਇਸ ਕਲਚਰ ਨੂੰ ਜਾਣਦੇ ਆ ਸਾਰੇ। ਸ਼ਾਇਦ ਤੁਸੀਂ ਵੀ ਆਪਣੇ ਦੋਸਤਾਂ ਮਿੱਤਰਾਂ ਦੇ ਸਰਕਲ 'ਚ ਜਾਂ ਰਿਸ਼ਤੇਦਾਰੀਆਂ 'ਚ ਕਦੇ ਕੋਈ ਇਹੋ ਜਿਹਾ ਬੰਦਾ ਨਹੀਂ ਤੁਸੀਂ ਜਾਣਦੇ ਹੋਵੋਗੇ ਕਿ ਜਿਹਦਾ ਕੋਈ ਬੇਟਾ ਜਾਂ ਜਿਹਦਾ ਕੋਈ ਦੋਸਤ ਜਾਂ ਜਿਹਦਾ ਕੋਈ ਭਰਾ ਉਹ ਨੌਕਰੀ ਵੀ ਕਰਦਾ ਹੈ ਤੇ ਡਰੱਗ ਵੀ ਲੈਂਦਾ ਹੈ। ਇਹ ਹੋ ਨਹੀਂ ਸਕਦਾ, ਕਿਉਂਕਿ ਉਹਦੇ ਕੋਲ ਟਾਈਮ ਹੀ ਨਹੀਂ ਹੁੰਦਾ ਜਿਹੜਾ ਨੌਕਰੀ ਕਰਦਾ। ਉਹ ਘਰੇ ਆਉਂਦਾ ਹੈ, ਬੱਚਿਆਂ ਨਾਲ ਖੇਡਦਾ ਹੈ, ਖਾਣਾ ਖਾਂਦਾ, ਸੌਂ ਜਾਂਦਾ ਹੈ, ਉਹਨੇ ਅਗਲੇ ਦਿਨ ਕੰਮ ਤੇ ਜਾਣਾ ਹੁੰਦਾ। ਸੋ ਰੋਜ਼ਗਾਰ, ਖੇਡਾਂ ਜਾਂ ਉਹਨਾਂ ਨੂੰ ਕਿਸੇ ਨਾ ਕਿਸੇ ਕਿੱਤੇ ਆਹਰੇ ਲਾਇਆ ਜਾਵੇ। ਤੇ ਫਿਰ ਰੀਹੈਬ ਸੈਂਟਰ ਹੈ ਤੀਜਾ। ਅੱਜ ਹੀ ਅਸੀਂ ਕੈਬਨਿਟ ਦੇ ਵਿੱਚ